ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਸ਼ਨੀਵਾਰ ਤੇ 6 ਜਨਵਰੀ ਤੇ ਆਹ ਦੇਖੋ ਜੀ ਸਵੇਰ ਦਾ ਮੌਸਮ ਦਾ ਹਾਲ। ਡੇਲੀ ਦਾ ਹੀ ਇਹੀ ਕੰਮ ਹੈ, ਧੁੱਪ ਚੜ੍ਹਦੀ ਨਹੀਂ ਹੈ, ਬਸ ਧੁੰਦ ਵਗੈਰਾ, ਠੰਡੀ ਠੰਡੀ ਹਵਾ ਚੱਲਦੀ ਰਹਿੰਦੀ ਆ। ਦੇਖੋ ਜੀ ਟੂਟੀ ਦਾ ਪਾਣੀ ਵੀ ਇੰਨਾ ਬਰਫ਼ ਵਾਂਗੂ ਠਰਿਆ ਪਿਆ। 9:30 ਵੱਜ ਚੱਲੇ ਨੇ ਤੇ ਇੱਕੋ ਜਿਹਾ ਹੀ ਲੱਗਦਾ ਰਹਿੰਦਾ ਸਵੇਰੇ ਸ਼ਾਮ ਦਾ ਮੌਸਮ ਦੇਖਣ 'ਚ। ਤੇ ਇੱਧਰ ਜੀ ਮੈਂ ਬੇਟੇ ਨੂੰ ਨਾਸ਼ਤਾ ਵਗੈਰਾ ਬਣਾ ਤਾ ਸਕੂਲ ਵਾਸਤੇ ਤੇ ਲੰਚ ਵੀ ਤਿਆਰ ਕਰਤਾ ਉਹਦਾ। ਤੇ ਹੁਣ ਮੈਂ ਲੱਗੀ ਹਾਂ ਬਰੱਸ਼ ਕਰਨ, ਫਿਰ ਮੈਂ ਨਹਾ ਕੇ ਆਵਾਂਗੀ। ਤੇ ਆਹ ਦੇਖੋ ਜੀ ਕੱਲ੍ਹ ਦੇ ਕੱਪੜੇ ਧੋਤੇ ਹੋਏ ਨੇ, ਸੁੱਕੇ ਹੀ ਨਹੀਂ ਸੀਗੇ, ਫਿਰ ਨੀਚੇ ਲਿਆ ਕੇ ਪਾਤੇ ਸੀ। ਅੱਜ ਦੇਖਾਂਗੀ ਜੇ ਦੁਪਹਿਰ ਤੱਕ ਥੋੜ੍ਹੀ ਜਿਹੀ ਧੁੱਪ ਚੜੂਗੀ, ਫਿਰ ਧੁੱਪੇ ਪਾ ਦਾਂਗੇ। ਤੇ ਲਓ ਜੀ ਬੇਟੇ ਦਾ ਆਟੋ ਆ ਗਿਆ ਸੀਗਾ ਸਕੂਲ ਦਾ ਤੇ 10 ਵਜੇ ਹੁਣ ਸਕੂਲ ਲੱਗਦੇ ਹੈ, 9:30 ਵਜੇ ਆਟੋ ਆ ਜਾਂਦਾ। ਤੇ ਬਹੁਤ ਜ਼ਿਆਦਾ ਠੰਡ ਹੋਈ ਪਈ ਹੈ, ਬਹੁਤ ਜ਼ਿਆਦਾ ਧੁੰਦ ਵਗੈਰਾ। ਤੇ ਸਾਗ ਦੇਖੋ ਜੀ ਵੀਰਵਾਰ ਦਾ ਲਿਆ ਕੇ ਰੱਖਿਆ ਹੋਇਆ ਸੀ, ਠੰਡ ਕਰਕੇ ਬਣਾਇਆ ਹੀ ਨਹੀਂ ਗਿਆ ਹੈਗਾ। ਠੰਡ ਕਰਕੇ ਵੀ ਤੇ ਨਾਲੇ ਫਿਰ ਕੱਲ੍ਹ ਕੱਪੜੇ ਵੀ ਧੋਣੇ ਸੀ ਮੈਂ, ਇਸ ਕਰਕੇ ਫਿਰ ਮੈਂ ਕੱਲ੍ਹ ਕੱਪੜੇ ਦਾ ਕੰਮ ਨਿਬੇੜ ਲਿਆ। ਕੱਪੜੇ ਧੋਵਾਂਗੇ ਇੱਕ ਦਿਨ ਤੇ 4 ਦਿਨ ਲੱਗ ਜਾਂਦੇ ਨੇ ਕੱਪੜਿਆਂ ਨੂੰ ਸੁੱਕਣ ਨੂੰ, ਇੱਥੇ ਰੱਖੋ ਉੱਥੇ ਪਾ ਦਿਓ, ਬਸ ਇਹੀ ਕੰਮ ਚੱਲਦਾ ਰਹਿੰਦਾ। ਤੇ ਹੁਣ ਅੱਜ ਕਰਾਂਗੇ ਜੀ ਸਾਗ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਛਿੱਲਾਂਗੇ, ਸਵਾਰਾਂਗੇ, ਕੱਟ ਕੁੱਟ ਕੇ ਫਿਰ ਸਾਗ ਧਰਦੀ ਹਾਂ। ਹੁਣ ਨਹਾ ਕੇ ਆ ਗਈ ਹਾਂ, ਹੁਣ ਚਾਹ ਚੂਹ ਪੀ ਲਈ ਹੈ ਤੇ ਨਾਸ਼ਤਾ ਵੀ ਕਰ ਲਿਆ ਮੈਂ। ਤੇ ਹੁਣ ਪਹਿਲਾਂ ਜੀ ਸਾਗ ਨੂੰ ਕੱਟਾਂਗੀ। ਤੇ ਬਾਹਰ ਜੀ ਬਹੁਤ ਜ਼ਿਆਦਾ ਠੰਡ ਸੀਗੀ, ਬਹੁਤ ਜ਼ਿਆਦਾ ਠੰਡੀ ਹਵਾ ਚੱਲਦੀ ਪਈ ਸੀ। ਸਾਡੀ ਜਿਹੜੀ ਲੋਬੀ ਵਾਲੇ ਪਾਸੋਂ ਨਾ ਸਾਰਾ ਹੀ ਖੁੱਲ੍ਹਾ ਹੈਗਾ, ਗੇਟ ਗੂਟ ਵਾਲੇ ਪਾਸੋਂ, ਤੇ ਸਿੱਧੀ ਹੱਥਾਂ ਪੈਰਾਂ ਨੂੰ ਹਵਾ ਪੈ ਰਹੀ ਸੀ ਠੰਡੀ। ਮੈਨੂੰ ਤਾਂ ਕੋਈ ਨਹੀਂ ਸੀ, ਮੈਂ ਤਾਂ ਬਾਹਰ ਬਹਿ ਕੇ ਕੱਟ ਵੀ ਲੈਣਾ ਸੀਗਾ। ਮੈਂ ਨਹੀਂ ਇੰਨੀ ਜ਼ਿਆਦਾ ਠੰਡ ਨੂੰ ਮਤਲਬ ਕਿ ਬਰਦਾਸ਼ਤ ਕਰ ਲੈਂਦੀ ਹਾਂ, ਮੈਨੂੰ ਘੱਟ ਹੀ ਲੱਗਦੀ ਹੁੰਦੀ ਹੈ ਠੰਡ। ਬਸ ਥੋੜ੍ਹੀ ਬਹੁਤੀ ਮੇਰੇ ਪੈਰਾਂ ਨੂੰ ਜ਼ਰੂਰ ਲੱਗਦੀ ਹੈ, ਉਂਗਲਾਂ ਸੁੱਜ ਜਾਂਦੀਆਂ ਨੇ ਮੇਰੀਆਂ ਪੈਰਾਂ ਦੀਆਂ। ਤੇ ਇਹਦੇ ਪਾਪਾ ਨੂੰ ਫਿਰ ਜ਼ਿਆਦਾ ਠੰਡ ਲੱਗ ਰਹੀ ਸੀ, ਫਿਰ ਮੈਂ ਅੰਦਰ ਹੀ ਬੈੱਡ 'ਤੇ ਲੈ ਆਈ ਸੀ। ਕੰਬਲ ਦੇ ਵਿੱਚ ਬਹਿ ਕੇ ਕੱਟੀ ਜਾ ਰਹੇ ਨੇ, ਮੈਂ ਸਾਫ਼ ਕਰਕੇ ਫੜਾਈ ਜਾ ਰਹੀ ਹਾਂ। ਤੇ ਸਾਗ ਬਹੁਤ ਜ਼ਿਆਦਾ ਵਧੀਆ ਸੀ। ਦੇਖ ਲਓ ਜੀ ਵੀਰਵਾਰ ਦਾ ਲਿਆ ਕੇ ਰੱਖਿਆ, ਸ਼ਨੀਵਾਰ ਹੈ, ਬਿਲਕੁਲ ਹਰਾ ਹਰਾ ਪਿਆ ਸਾਗ। ਇਹ ਉਹਨਾਂ ਨੇ ਨਾ ਜਿਹੜੇ ਲੈ ਕੇ ਆਏ ਸੀ ਨਾ ਭਾਜੀ, ਉਹਨਾਂ ਦੇ ਆਪਣੇ ਖੇਤਾਂ ਦਾ ਸਾਗ ਸੀਗਾ। ਇਹ ਆਪਾਂ ਕੋਈ ਸਬਜ਼ੀ ਵਾਲੇ ਭਾਈ ਤੋਂ ਨਹੀਂ ਲਿੱਤਾ ਹੈਗਾ, ਉਹ ਆਪਣੇ ਘਰ ਦੇ ਖੇਤਾਂ 'ਚ ਤੋੜ ਕੇ ਲਿਆਏ ਨੇ।
ਤੇ ਨਾਲ ਆਪਾਂ ਜੀ ਸਾਗ ਕੱਟ ਲਿਆ, ਪਾਲਕ ਵਗੈਰਾ, ਮੇਥੇ ਮੁੱਥੇ ਸਾਰਾ ਕੁਝ ਕੱਟ ਲਿਆ ਆਪਾਂ। ਤੇ ਆਹ ਦੇਖੋ ਜੀ, ਕੱਪੜੇ ਮੇਰੇ ਹਲੇ ਪਏ ਨੇ। ਤੇ ਹੁਣ ਥੋੜ੍ਹੀ ਜਿਹੀ ਜੇ ਲੱਗਦਾ ਪਿਆ ਵੀ ਮਾੜੀ ਮੋਟੀ ਜਿਹੀ ਧੁੱਪ ਚੜੂਗੀ, ਲਿਸ਼ਕੋਰ ਜਿਹੀ ਪੈ ਰਹੀ ਹੈ। ਫਿਰ ਪਹਿਲਾਂ ਮੈਂ ਕੱਪੜੇ ਪਾ ਕੇ ਆਉਂਦੀ ਹਾਂ ਥੋੜ੍ਹੇ ਜਿਹੇ ਕੋਠੇ 'ਤੇ, ਥੋੜ੍ਹੀ ਕੱਪੜਿਆਂ ਨੂੰ ਧੁੱਪ ਲੱਗ ਜੂਗੀ। ਤੇ ਸਾਗ ਮੈਂ ਕੱਟ ਕੇ ਰੱਖ ਲਿਆ। ਦੇਖੋ ਜੀ, ਅਦਰਕ, ਲਸਣ, ਹਰੀ ਮਿਰਚ ਵਗੈਰਾ ਇਹ ਆਪਾਂ ਪੀਸ ਕੇ ਪਾਵਾਂਗੇ ਵਿੱਚ ਸਾਗ ਦੇ। ਤੇ ਮੈਂ ਜੀ ਪਹਿਲਾਂ ਕੱਪੜੇ ਸੁੱਕਣੇ ਪਾਉਣ ਗਈ ਸੀ ਕੋਠੇ 'ਤੇ, ਧੁੱਪ ਥੋੜ੍ਹੀ ਜਿਹੀ ਚੜ੍ਹ ਗਈ ਹੈ, ਵਿੱਚ ਹਵਾ ਚੱਲਦੀ ਪਈ ਹੈ, ਭਾਵੇਂ ਧੁੰਦਲਾ ਧੁੰਦਲਾ ਵੀ ਹੋ ਰਿਹਾ ਮੌਸਮ, ਧੁੰਦ ਵਾਲਾ ਵੀ, ਤੇ ਵਿੱਚ ਥੋੜ੍ਹੀ ਬਹੁਤੀ ਧੁੱਪ ਚੜ੍ਹੀ ਹੈ। ਤੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਧੁੱਪ ਲੱਗ ਜੂਗੀ ਕੱਪੜਿਆਂ ਨੂੰ, ਕੱਲ੍ਹ ਦੇ ਧੋਤੇ ਹੋਏ ਸੀਗੇ, ਠੰਡੇ ਠੰਡੇ ਜਿਹੇ ਲੱਗਦੇ ਰਹਿੰਦੇ ਨੇ ਸੁੱਕਣ ਤੋਂ ਬਾਅਦ ਵੀ। ਅੱਜ ਕੱਲ੍ਹ ਨਾ ਇੱਦਾਂ ਦਾ ਮੌਸਮ ਹੈ, ਕੱਪੜੇ ਠੰਡੇ ਠੰਡੇ ਗਿੱਲੇ ਗਿੱਲੇ ਜਿਹੇ ਰਹਿੰਦੇ ਨੇ। ਤੇ ਹੁਣ ਜੀ ਇੱਧਰ ਮੈਂ ਸਾਗ ਵੀ ਧੋ ਕੇ ਕੁੱਕਰ ਦੇ ਵਿੱਚ ਰੱਖ ਦਿੱਤਾ, ਪੂਰਾ ਕੁੱਕਰ ਉੱਪਰ ਤੱਕ ਭਰ ਗਿਆ। ਥੋੜ੍ਹੀ ਦੇਰ ਤੱਕ ਬਸ ਨੀਚੇ ਤੱਕ ਹੋ ਜਾਊਗਾ ਸਾਗ। ਤੇ ਪਾਣੀ ਪਾਤਾ, ਬਸ ਥੋੜ੍ਹੀ ਦੇਰ ਤੱਕ ਇਹਨੂੰ ਫਿਰ ਮੈਂ ਨੀਚੇ ਜੇ ਹੋ ਜਾਊਗਾ, ਫਿਰ ਮੈਂ ਇਹਦੇ ਵਿੱਚ ਅਦਰਕ, ਲਸਣ ਤੇ ਹਰੀ ਮਿਰਚ ਤੇ ਲਸਣ ਨੂੰ ਜਿਹੜਾ ਪੀਸ ਕੇ ਆਪਾਂ ਰੱਖਿਆ ਸੀ ਉਹ ਵੀ ਵਿੱਚ ਪਾਤਾ। ਤੇ ਹੁਣ ਜੀ ਆਪਾਂ ਕੁੱਕਰ ਬੰਦ ਕਰਤਾ, ਸੀਟੀਆਂ ਆ ਰਹੀਆਂ ਨੇ ਸਾਗ ਨੂੰ। ਤੇ ਇੱਧਰ ਜੀ ਮੈਂ ਪੋਚਾ ਵਗੈਰਾ ਵੀ ਲਾ ਲਿਆ। ਦੇਖੋ ਫਰਸ਼ ਕਿੰਨਾ ਗਿੱਲਾ ਗਿੱਲਾ ਹੋਇਆ ਪਿਆ। ਸਾਰਾ ਕੰਮ ਨਿਬੇੜ ਲਿਆ, ਹੁਣ 1 ਵੱਜ ਚੱਲਿਆ। ਆਹ ਦੇਖੋ ਜੀ, ਘੜੀ ਅੱਗੇ ਹੈ, 1:15 ਹੋ ਰਿਹਾ, ਵੈਸੇ 1 ਵਜੇ ਦਾ ਹੀ ਟਾਈਮ ਹੈ। ਤੇ ਇੱਧਰ ਜੀ ਭੜਥਾ ਵੀ ਬਣਾ ਲਿਆ ਬੈਂਗਣ ਦਾ ਮੈਂ, ਤੇ ਸਾਗ ਆਪਣਾ ਬਣਦਾ ਪਿਆ। ਸਾਗ ਤਾਂ ਆਪਾਂ ਰਾਤੀ ਖਾਵਾਂਗੇ, ਹੌਲੀ ਹੌਲੀ ਬਣਦਾ ਰਹੂਗਾ। ਤੇ ਇੱਧਰ ਆਪਾਂ ਕਿਚਨ ਦੀ ਵੀ ਸਾਰੀ ਸਫਾਈ ਕਰਤੀ ਹੈ, ਬਾਹਰੋਂ ਵੀ ਪੋਚਾ ਪੁਚਾ ਲਾਤਾ ਹੈ ਤੇ ਚਾਹ ਵੀ ਪੀ ਲਈ ਆਪਾਂ ਬਣਾ ਕੇ। ਤੇ ਆਹ ਦੇਖੋ ਜੀ, ਕੋਠੇ ਤੇ ਮੈਂ ਕੱਪੜੇ ਪਾਤੇ ਆ ਹੁਣ। ਆਹ ਦੇਖੋ, ਨਾਲ ਹਵਾ ਹੀ ਚਲਦੀ ਪਈ ਹੈ। ਇੱਧਰਲੀ ਸਾਈਡ ਤਾਂ ਧੁੱਪ ਬਹੁਤ ਘੱਟ ਪੈ ਰਹੀ ਹੈ ਸਾਡੇ ਕੱਪੜਿਆਂ ਵਾਲੇ ਪਾਸੇ ਨਾ। ਪਿੱਛੇ ਜਿਹੜੇ ਸਾਡੇ ਘਰ ਬਣ ਗਏ ਨੇ ਉੱਚੇ ਉੱਚੇ, ਉਹਦੇ ਕਰਕੇ ਇੱਧਰ ਨੂੰ ਸਾਡੀ ਧੁੱਪ ਰੁਕ ਗਈ ਹੈ। ਤੇ ਇੱਧਰ ਕਾਫੀ ਲੇਟ ਧੁੱਪ ਆਉਂਦੀ ਹੈ, 3, 3:30 ਵੱਜ ਜਾਂਦੇ ਨੇ ਪੂਰੀ ਤਰ੍ਹਾਂ ਧੁੱਪ ਆਉਣ ਵਾਸਤੇ, ਜਾਂ ਫਿਰ ਸਵੇਰ ਨੂੰ ਆਉਂਦੀ ਹੁੰਦੀ ਹੈ ਥੋੜ੍ਹੀ ਜਿਹੀ। ਜੇ ਧੁੱਪ ਵਧੀਆ ਚੱਜ ਨਾਲ ਚੜ੍ਹੇ ਤਾਂ ਆਉਂਦੀ ਹੈ, ਨਹੀਂ ਤਾਂ ਫਿਰ ਨਹੀਂ। ਹਵਾ ਹੀ ਲੱਗਦੀ ਪਈ ਹੈ ਕੱਪੜਿਆਂ ਨੂੰ ਇੱਧਰਲੀ ਸਾਈਡ ਤਾਂ। ਤੇ ਨਾਲ ਜੀ ਮੈਂ ਲਿਆਈ ਸੀ ਲਸਣ ਕੋਠੇ 'ਤੇ, ਸਾਗ ਦੇ ਵਿੱਚ ਪਾਤਾ ਸੀ ਲਸਣ, ਫਿਰ ਮੇਰਾ ਖਤਮ ਹੋ ਗਿਆ ਸੀ ਛਿੱਲਿਆ ਹੋਇਆ। ਤੇ ਹੁਣ ਮੈਂ ਕਿਹਾ ਚਲੋ ਜਿਹੜੀ ਮਾੜੀ ਮੋਟੀ ਧੁੱਪ ਧੱਪ ਹੈਗੀ ਹੈ, ਇੱਧਰਲੀ ਸਾਈਡ ਧੁੱਪ ਹੈਗੀ ਹੈ ਕੋਠੇ 'ਤੇ, ਪਰ ਹਵਾ ਨਾਲ ਬਰਾਬਰ ਚੱਲਦੀ ਪਈ ਹੈ ਠੰਡੀ ਠੰਡੀ। ਤੇ ਮੈਂ ਕਿਹਾ ਚਲੋ ਨਾਲ ਲਸਣ ਛਿੱਲ ਲੈਂਦੀ ਹਾਂ, ਫਿਰ ਜਦੋਂ ਕੱਪੜੇ ਮਾੜੇ ਮੋਟੇ ਸੁੱਕ ਜਾਣਗੇ ਨਾਲ ਕੱਪੜੇ ਵੀ ਲੈ ਜਾਂਗੀ ਥੱਲੇ।
ਤੇ ਹੁਣ ਜੀ ਮੈਂ ਨੀਚੇ ਆ ਗਈ ਸੀ, ਕੱਪੜੇ ਵਗੈਰਾ ਲਾਹ ਲਿਆਈ ਸੀ, 3:30 ਵੱਜ ਗਏ ਨੇ। ਤੇ ਆ ਜੀ ਆਪਾਂ ਫੁਲਕੇ ਵੀ ਮੈਂ ਬਣਾ ਲਏ ਆ ਫਟਾਫਟ। ਤੇ ਹੁਣ ਮੈਂ ਭੜਥਾ ਗਰਮ ਕਰਨ ਲੱਗੀ ਆ। ਦੁਪਹਿਰ ਦੀ ਆਪਾਂ ਰੋਟੀ ਖਾਵਾਂਗੇ, ਨਾਲ ਆਪਾਂ ਥੋੜ੍ਹਾ ਜਿਹਾ ਹਰਾ ਧਨੀਆ ਪਾ ਦਿੰਦੇ ਹਾਂ। ਤੇ ਸਾਗ ਹਲੇ ਆਪਣਾ ਜੀ ਬਣਿਆ ਨਹੀਂ ਹੈਗਾ, ਉਹ ਫਿਰ ਮੈਂ ਰੋਟੀ ਖਾ ਕੇ ਉਹਨੂੰ ਘੋਟਾਂਗੀ ਸਾਗ ਨੂੰ, ਥੋੜ੍ਹੀ ਦੇਰ ਹੋਰ ਸੇਕੇ 'ਤੇ ਰੱਖ ਦਿੱਤਾ। ਆਹ ਦੇਖੋ ਜੀ, ਹੁਣ ਆਪਾਂ ਰੋਟੀ ਆਪਣੀ ਪਾ ਲਈ ਆ ਪਲੇਟਾਂ ਦੇ ਵਿੱਚ। ਤੇ ਹੁਣ ਜੀ ਮੈਂ ਰੋਟੀ ਰੂਟੀ ਖਾ ਲਈ ਸੀਗੀ ਤੇ 4 ਵੱਜ ਗਏ ਨੇ, 4, 4:15। ਤੇ ਸਾਗ ਨੂੰ ਮੈਂ ਹਲੇ ਸੇਕੇ 'ਤੇ ਰੱਖਿਆ ਹੋਇਆ ਸੀਗਾ ਤੇ ਹੁਣ ਇਹਨੂੰ ਚੈੱਕ ਕਰਦੇ ਹਾਂ, ਘੋਟ ਕੇ ਦੇਖਦੀ ਹਾਂ ਵੀ ਵਧੀਆ ਗਲ ਗਿਆ ਕਿ ਨਹੀਂ, ਨਹੀਂ ਤਾਂ ਫਿਰ ਦੁਬਾਰਾ ਰੱਖ ਦਾਂਗੀ ਸੇਕੇ 'ਤੇ। ਪਰ ਦੇਖਿਆ ਤਾਂ ਗਲ ਗਿਆ ਸੀਗਾ। ਬਸ ਫਿਰ ਇਹਦੇ ਵਿੱਚ ਹੁਣ ਆਪਾਂ ਮੱਕੀ ਦੇ ਆਟੇ ਦਾ ਆਲਣ ਪਾ ਦਾਂਗੇ।